ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂਗੀ, ਕਾਫੀ ਜ਼ਿਆਦਾ ਡਿਸਕਾਊਂਟ ਤੇ ਸੂਟ ਲੈ ਕੇ ਆਈ ਹਾਂਗੀ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਸੂਟ ਤਾਂ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਆਪਣੇ ਸੂਟਾਂ ਦੀ ਬੁਕਿੰਗ ਕਰਵਾ ਸਕਦੇ ਹੋਗੇ। ਚਲੋ ਜੀ, ਵੀਡੀਓ ਆਪਾਂ ਜ਼ਿਆਦਾ ਟਾਈਮ ਦੀ ਆਪਾਂ ਨਹੀਂ ਟਾਈਮ ਖਰਾਬ ਕਰਦੇ ਹੈਗੇ, ਵੀਡੀਓ ਸ਼ੁਰੂ ਕਰਦੇ ਹਾਂ, ਤੁਹਾਨੂੰ ਸੂਟ ਦਿਖਾਉਂਦੇ ਆਂਗੇ। ਪਹਿਲਾ ਸੂਟ ਹੈਗਾ ਟੈਬੀ ਦੇ ਵਿੱਚ ਹੈ, ਚਿਨਾਰ ਟੈਬੀ ਸਟੱਫ ਰਹੇਗਾ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਲੈ ਸਕਦੇ ਹੋ। ਜਿਹੜਾ ਮਤਲਬ ਉਹਦਾ ਬਾਟਮ ਦਾ ਸਟੱਫ ਹੈਗਾ ਉਹ ਰਹੇਗਾ ਜੀ ਮੋਡਾਲ। ਕੱਲ੍ਹ ਵੀ ਆਪਾਂ ਸੂਟ ਪਾਏ ਸੀਗੇ, ਭੈਣਾਂ ਦੀ ਬੁਕਿੰਗ ਹੋ ਚੁੱਕੀ ਆ ਸੂਟਾਂ ਦੀ, ਤੇ ਉਹਦੇ ਵਿੱਚੋਂ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈਗਾ ਗਾ, ਜਿਹੜਾ ਸੀਗਾ ਚਨੌਨ ਦੇ ਵਿੱਚ, ਪਿਓਰ ਚਨੌਨ ਚ ਮੈਂ ਦਿਖਾਏ ਸੀ ਨਾ ਜਿਹੜੇ ਤੁਹਾਨੂੰ, ਉਹਦੇ ਵਿੱਚ ਇੱਕ ਹੈਗਾ, ਇੱਕ ਉਹਦੇ ਵਿੱਚ ਗ੍ਰੀਨ ਜਿਹਾ ਕਲਰ ਸੀਗਾ, ਇੱਕ ਉਹ ਰਹਿ ਗਿਆ। ਜਿਹੜੀ ਭੈਣ ਕੋਈ ਲੈਣਾ ਚਾਹੁੰਦੀ ਉਹ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਪਰਪਲ ਕਲਰ ਦਾ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਜੀ ਇਹਨਾਂ ਦਾ 1750, ਪਲੱਸ ਸ਼ਿਪਿੰਗ ਹੈਗੀ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਚਿਨਾਰ ਟੈਬੀ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਇਹ ਵਾਲਾ ਜੀ, ਕਾਫੀ ਟ੍ਰੈਂਡ ਦੇ ਵਿੱਚ ਰਿਹਾ ਹੈਗਾ ਜਿਹੜਾ ਇਹ ਬਰਬਰੀ ਤੇ ਟੈਬੀ ਦੇ ਵਿੱਚ ਸੂਟ ਬਹੁਤ ਜ਼ਿਆਦਾ ਸੇਲ ਹੋਏ ਨੇਗੇ। 1750 ਪ੍ਰਾਈਸ ਹੈ ਤੇ ਨਾਲ ਰਹੇਗੀ ਪੈਰਟ ਕਲਰ ਦੀ ਬਾਟਮ ਰਹੇਗੀ। ਜਿਹੜੀਆਂ ਭੈਣਾਂ ਮਤਲਬ ਦੋ ਸੂਟ ਲੈਣਾ ਚਾਹੁੰਦੀਆਂ ਹੁੰਦੀਆਂ ਨੇ, ਦੋ ਜਾਂ ਤਿੰਨ, ਉਹ ਤੁਸੀਂ ਲੈ ਸਕਦੇ ਹੋਗੇ। ਇਹ ਵਾਲਾ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਇਹ ਆਪਾਂ ਦੁਬਾਰਾ ਸਟਾਕ ਮੰਗਾਇਆ ਹੈਗਾ, ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀ, ਦੁਬਾਰਾ ਸਟਾਕ ਮੰਗਾਇਆ ਹੈਗਾ ਭੈਣਾਂ ਦੀ। ਤੇ ਇੱਕ ਨਾ ਮੈਂ ਤੁਹਾਨੂੰ ਚਨੌਨ ਦਾ ਸੂਟ ਦਿਖਾਉਣੀ ਹੈਗੀ। ਇਹਦੇ ਵਿੱਚ ਮਤਲਬ ਬਲੈਕ ਕਲਰ ਹੈ। ਜਿਹੜੀਆਂ ਭੈਣਾਂ ਬਲੈਕ ਕਲਰ ਦੀਆਂ ਸ਼ੌਕੀਨ ਨੇਗੀਆਂ, ਤੁਸੀਂ ਲੈ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਸੂਟ ਲੱਗਦਾ ਹੈਗਾ। ਇਸ ਤਰ੍ਹਾਂ ਇਹਦਾ ਰਹੇਗਾ ਜੀ ਪ੍ਰਿੰਟ, ਬਲੈਕ ਪਲੇਨ ਰਹੇਗੀ ਬਾਟਮ। ਪ੍ਰਾਈਸ ਰਹੇਗਾ 1850, ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ। ਤੇ ਇਹ ਵੀ ਅਸੀਂ ਟੈਬੀ ਦੇ ਵਿੱਚ ਹੈ, 1750 ਪ੍ਰਾਈਸ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵਾਲਾ ਵੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਨਾਲ ਰਹੇਗੀ ਜੀ ਇਸ ਕਲਰ ਦੀ ਬਾਟਮ ਰਹੇਗੀ। ਇਹਦੇ ਨਾਲ ਦੇ ਆਪਾਂ ਸੂਟ ਹੁਣੀ ਮੈਂ 2-3 ਕੁ ਦਿਨ ਪਹਿਲਾਂ ਕੋਰੀਅਰ ਕੀਤੇ ਨੇਗੇ ਇਹਦੇ ਨਾਲ ਦੇ। ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਕਿ ਲੈ ਸਕਦੇ ਹੋਗੇ, ਕਿਉਂਕਿ ਇਹ ਸਦਾ ਬਹਾਰ ਸੂਟ ਨੇ, ਇਹਨਾਂ ਦਾ ਕੋਈ ਰਿਵਾਜ਼ ਨਹੀਂ ਜਾਂਦਾ ਹੈਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਪ੍ਰਾਈਸ ਰਹੇਗਾ 1750, ਆਪਾਂ ਥੋੜ੍ਹਾ ਜਿਹਾ ਲੈਸ ਕਰਤਾ ਹੁਣ। ਜਿਹੜਾ ਮੈਂ ਤੁਹਾਨੂੰ ਫਸਟ ਤੇ ਲਵੈਂਡਰ ਦਿਖਾਇਆ ਹੈਗਾ, ਉਹਦੇ ਪ੍ਰਿੰਟ ਆਹ ਚੇਂਜ ਹੈਗਾ। ਦੇਖੋ, ਇਹਦੇ ਵਿੱਚ ਇਹ ਵਾਲਾ ਪ੍ਰਿੰਟ ਹੈ। ਇਹ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਵੱਡੇ ਫਲਾਰ ਨੇਗੇ, ਵੱਡੇ ਫਲਾਰ ਨਹੀਂ ਹੈਗੇ, ਮਿਕਸ ਮੈਚ ਜਿਹਾ ਪ੍ਰਿੰਟ ਹੈਗਾ ਸਾਰਾ। ਇਹਦੇ ਵਿੱਚ ਨਾ ਤਾਂ ਕੋਈ ਫਲਾਰ ਹੀ ਨੇਗੇ, ਮਿਕਸ ਜਿਹਾ ਹੈਗਾ ਸਾਰਾ ਉਹ। ਤੇ ਨਾਲ ਰਹੇਗੀ ਜੀ ਲਵੈਂਡਰ ਕਲਰ ਦੀ ਬਾਟਮ ਰਹੇਗੀ। ਦੁਪੱਟਾ ਜੇ ਤੁਸੀਂ ਮੰਗਾਉਣਾ ਚਾਹੁੰਦੇ ਹੋ, ਪਲੇਨ ਵੀ ਮੰਗਾ ਸਕਦੇ ਹੋ ਵਿਦ ਮਤਲਬ ਬਿਨਾਂ ਡਾਈ ਤੋਂ, ਵਾਈਟ। ਪ੍ਰਾਈਸ ਇਹਦਾ ਵੀ ਰਹੇਗਾ 1750, ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ।
ਇਹ ਜੇ ਕੋਈ ਭੈਣ ਨੇ ਆਲ ਓਵਰ ਸੂਟ ਲੈਣਾ, ਆਲ ਓਵਰ ਵੀ ਲੈ ਸਕਦੇ ਹੋਗੇ। ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋਗੇ, ਮੈਚਿੰਗ ਵੀ ਲੈ ਸਕਦੇ ਹੋਗੇ। ਮੈਚਿੰਗ ਤੁਸੀਂ ਕਿਸੇ ਵੀ ਤਰ੍ਹਾਂ ਦੀ ਬਣਾ ਸਕਦੇ ਹੋਗੇ। ਇਹ ਕਲਰ ਦੀ ਗੱਲ ਕਰਾਂ, ਵਾਈਨ ਜਿਹਾ ਕਲਰ ਹੈਗਾ, ਨਾ ਇਹ ਬਲੈਕ ਹੈ ਨਾ ਇਹ ਬਰਾਊਨ ਹੈ, ਵਾਈਨ ਜਿਹਾ ਕਲਰ ਹੈਗਾ। ਤੁਹਾਨੂੰ ਇੱਥੇ ਥੋੜ੍ਹਾ ਜਿਹਾ ਦਿਖਦਾ ਹੋਣਾ ਵੀ ਕਿਸ ਤਰ੍ਹਾਂ ਦਾ ਕਲਰ ਆ ਰਿਹਾ ਹੈਗਾ। ਤੁਸੀਂ ਲੈ ਸਕਦੇ ਹੋਗੇ, ਇਹਨੂੰ ਮੈਚਿੰਗ ਵੀ ਕਰਾ ਸਕਦੇ ਹੋ, ਕੰਟਰਾਸਟ ਵੀ ਕਰਾ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੈਗੀ ਤੁਸੀਂ ਉਸ ਤਰ੍ਹਾਂ ਇਹਨੂੰ ਸੂਟ ਨੂੰ ਬਣਵਾ ਸਕਦੇ ਹੋਗੇ। ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਵੀ ਰਹੇਗਾ ਜੀ ਆਲ ਓਵਰ। ਤੁਸੀਂ ਇਹਨੂੰ ਮੈਚਿੰਗ ਵੀ ਕਰ ਸਕਦੇ ਹੋਗੇ ਸੂਟ ਨੂੰ। ਕਾਫੀ ਜ਼ਿਆਦਾ ਸੋਹਣਾ ਕਲਰ ਹੈ, ਨਾ ਇਹ ਪਿੰਕ ਹੈ ਨਾ ਇਹ ਪੀਚ ਹੈ, ਨਿਊ ਜਿਹਾ ਕਲਰ ਹੈਗਾ। ਇਹਨੂੰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋਗੇ। ਆਲ ਓਵਰ ਦਾ ਪ੍ਰਾਈਸ ਰਹੇਗਾ 2250। ਜੇ ਤੁਸੀਂ ਇਹ ਵੀ ਲੈਣਾ ਚਾਹੁੰਦੇ ਹੋ ਆਲ ਓਵਰ ਤਾਂ 2250 ਪ੍ਰਾਈਸ ਹੈਗਾ, ਮੈਚਿੰਗ ਲਓਗੇ ਤਾਂ 1750 ਪ੍ਰਾਈਸ ਰਹੇਗਾ। ਦੁਪੱਟਾ ਜਿੱਦਾਂ ਤੁਸੀਂ ਕਹੋਗੇ ਆਪਾਂ ਤੁਹਾਡੀ ਚੋਇਸ ਅਨੁਸਾਰ ਦੁਪੱਟਾ ਤੁਹਾਨੂੰ ਲਗਾ ਕੇ ਦੇ ਦਾਂਗੇ। ਤੇ ਇੱਕ ਨਾ ਆਫ ਵਾਈਟ ਸਲਵਾਰ ਨਾਲ ਚਨੌਨ ਦਾ ਸੂਟ ਹੈਗਾ। ਇਹ ਸੂਟ ਵੀ ਆਪਾਂ ਕਾਫੀ ਜ਼ਿਆਦਾ ਸੇਲ ਕੀਤੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਇਸ ਤਰ੍ਹਾਂ ਇਹਦਾ ਪ੍ਰਿੰਟ ਹੈਗਾ। ਇਹ ਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋਗੇ, ਸਲਵਾਰ ਤੇ ਵਰਕ ਕਰਵਾ ਕੇ ਹੋਰ ਵੀ ਜ਼ਿਆਦਾ ਸੋਹਣਾ ਸੂਟ ਇਹ ਰੈਡੀ ਹੋ ਜਾਊਗਾ। ਦੁਪੱਟਾ ਇਹਦੇ ਨਾਲ ਤੁਸੀਂ ਜਾਰਜਟ ਜਾਂ ਚਨੌਨ ਦਾ ਰਖਵਾ ਸਕਦੇ ਹੋਗੇ, ਜਿਵੇਂ ਵੀ ਤੁਹਾਡੀ ਚੋਇਸ ਹੈਗੀ ਤੁਸੀਂ ਆਪਣੀ ਚੋਇਸ ਅਨੁਸਾਰ ਦੁਪੱਟਾ ਇਹਦੇ ਨਾਲ ਲੈ ਸਕਦੇ ਹੋਗੇ। ਠੀਕ ਹੈ ਜੀ। ਤੁਸੀਂ ਜੇ ਦੁਪੱਟੇ ਮੰਗਵਾਉਣੇ ਹੁੰਦੇ ਨੇ ਵਾਈਟ ਦੁਪੱਟੇ, ਜਿੱਦਾਂ ਕਿ ਤੁਹਾਡੇ ਸੂਟ ਦਾ ਆਰਡਰ ਹੁੰਦਾ ਹੈਗਾ, ਉਦੋਂ ਤੁਸੀਂ ਵਾਈਟ ਦੁਪੱਟੇ ਮੰਗਵਾ ਲਿਆ ਕਰੋ, ਚਾਹੇ ਦੀ 5 ਮੰਗਵਾਓ, ਚਾਹੇ ਦੀ 6 ਮੰਗਵਾਓ, 7 ਮੰਗਵਾਓ, ਜਿੰਨੇ ਮਰਜ਼ੀ, ਚਾਹੇ ਦੀ 10 ਦੁਪੱਟੇ ਮੰਗਵਾਓ ਕਿਸੇ ਵੀ ਤਰ੍ਹਾਂ ਦੇ। ਜਾਂ ਫਿਰ ਤੁਸੀਂ ਜੇ ਡਾਈ ਤੋਂ ਬਿਨਾਂ ਵੀ ਮੰਗਵਾਉਣੇ ਨੇ ਵਾਈਟ ਦੁਪੱਟੇ ਤਾਂ ਤੁਸੀਂ ਉੱਦਾਂ ਵੀ ਮੰਗਵਾ ਸਕਦੇ ਹੋਗੇ। ਡਾਈ ਤੁਸੀਂ ਆਪਣੀ ਚੋਇਸ ਅਨੁਸਾਰ ਕਰਵਾ ਸਕਦੇ ਹੋ, ਸਾਨੂੰ ਦੱਸ ਵੀ ਸਕਦੇ ਹੋਗੇ ਵੀ ਸਾਡੀ ਇਸ ਤਰ੍ਹਾਂ ਦੀ ਡਾਈ ਕਰ ਦਿਓ ਦੁਪੱਟੇ ਦੀ, ਜਾਂ ਫਿਰ ਤੁਸੀਂ ਦੁਪੱਟਾ ਮੰਗਵਾਓਗੇ ਆਪਣੀ ਚੋਇਸ ਅਨੁਸਾਰ, ਜਿੱਥੋਂ ਤੁਸੀਂ ਡਾਈ ਕਰਵਾਉਣੇ ਆਪਣੇ ਡਾਇਰ ਤੋਂ ਡਾਈ ਕਰਵਾ ਸਕਦੇ ਹੋਗੇ। ਠੀਕ ਹੈ ਜੀ। ਤੇ ਕੋਈ ਵੀ ਤੁਸੀਂ ਹੈਂਡ ਵਰਕ ਦਾ ਸੂਟ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਹੈਂਡ ਵਰਕ ਦਾ ਸੂਟ ਵੀ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਕੁਛ ਕੁ ਸੂਟ ਰੈਡੀ ਹੁੰਦੇ ਨੇ, ਜਿਹੜੀਆਂ ਭੈਣਾਂ ਨੂੰ ਜਲਦੀ ਹੁੰਦੀ ਹੈ, ਕਾਹਲੀ ਹੁੰਦੀ ਹੈਗੀ, ਤਾਂ ਤੁਸੀਂ ਸੂਟ ਆਪਣੇ ਕੋਲੋਂ ਲੈ ਸਕਦੇ ਹੋਗੇ। ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਦਿਖਾਏ ਨੇਗੇ ਜਿਹੜੇ ਸੂਟ ਦਿਖਾਏ ਨੇ, ਸਾਰੇ ਇਹ ਟੈਬੀ ਚਿਨਾਰ ਦੇ ਸੂਟ ਨੇਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ ਇਹਨਾਂ ਦੀ। ਇਹ ਬਾਰ-ਬਾਰ ਰਿਪੀਟ ਤੇ ਅੱਜ ਵੀ ਸੇਮ ਜਿਹੜੇ ਮੈਂ ਤੁਹਾਨੂੰ ਡਿਜ਼ਾਈਨ ਦਿਖਾਏ ਨੇਗੇ, ਰਿਪੀਟ ਤੇ ਹੀ ਆਪਾਂ ਸੇਲ ਕਰ ਰਹੇ ਹਾਂਗੇ। ਇਹੀ ਡਿਜ਼ਾਈਨ ਨੇ ਜਿਹੜੇ ਰਿਪੀਟ ਤੇ ਹੀ ਆ ਰਹੇ ਨੇ ਆਪਣੇ ਕੋਲੇ। ਮੈਂ ਤੁਹਾਨੂੰ ਅੱਜ 7 ਤੋਂ 8 ਸੂਟ ਦਿਖਾਏ ਨੇ। ਜਿਹੜੀਆਂ ਭੈਣਾਂ ਦੇ ਮੈਨੂੰ ਕੱਲ੍ਹ ਮੈਸੇਜ ਆ ਰਹੇ ਸੀਗੇ ਵੀ ਸਾਨੂੰ ਸੂਟ ਚਾਹੀਦੇ ਨੇਗੇ, ਤਾਂ ਤੁਸੀਂ ਹਨਾ ਕੱਲ੍ਹ ਵਾਲੇ ਸੂਟ ਸੀ ਜਿਹੜੇ ਸੋਲਡ ਹੋ ਚੁੱਕੇ ਨੇਗੇ। ਅੱਜ ਵਾਲੇ ਸੂਟਾਂ ਦੇ ਵੀ ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ, ਤਾਂ ਤੁਸੀਂ ਇਹਨਾਂ ਦੇ ਵਿੱਚੋਂ ਵੀ ਆਪਣਾ ਸੂਟ ਰਖਵਾ ਸਕਦੇ ਹੋਗੇ। ਤੇ ਕੱਲ੍ਹ ਤਾਂ ਚਲੋ ਹੋ ਗਏ ਸੋਲਡ ਹਨਾ ਜੀ, ਕੱਲ੍ਹ ਦੇ ਵਿੱਚੋਂ ਤਾਂ ਬਸ ਇੱਕ ਸੂਟ ਅਵੇਲੇਬਲ ਹੈ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ।
ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ ਡਿਜ਼ਾਈਨ ਜਿੱਦਾਂ ਮਰਜ਼ੀ ਡਿਜ਼ਾਈਨਰ ਬਣਵਾ ਸਕਦੇ ਹੋ ਸਾਡੇ ਕੋਲੋਂ। ਕੋਈ ਕੋਟ ਸੈੱਟ ਵਗੈਰਾ, ਲਹਿੰਗਾ, ਸ਼ਰਾਰਾ, ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਦੁਪੱਟਿਆਂ ਦੀ ਗੱਲ ਕਰਾਂ, ਦੁਪੱਟਾ ਰਹੇਗਾ ਟੈਬੀ ਦਾ ਇਹਨਾਂ ਨਾਲ, ਟੈਬੀ ਲਾਈਨਿੰਗ, ਕਿਉਂਕਿ ਇਹਦੇ ਵਿੱਚ ਨਾ ਲਾਈਨਿੰਗ ਹੁੰਦੀ ਹੈਗੀ ਕੱਪੜੇ ਦੇ ਵਿੱਚ। ਦੇਖੋ, ਲਾਈਨਾਂ ਹੁੰਦੀਆਂ ਨੇ, ਤੁਹਾਨੂੰ ਜਾਂ ਦੂਰ ਤੋਂ ਜਾਂ ਨੇੜੇ ਤੋਂ ਤੁਹਾਨੂੰ ਪਤਾ ਲੱਗੂਗਾ। ਲੋ ਜੀ, ਤਾਂ ਕਰਕੇ ਫਿਰ ਆਪਾਂ ਇਹਦੇ ਨਾਲ ਜਿਹੜਾ ਦੁਪੱਟਾ ਗਾ ਟੈਬੀ ਦੇ ਵਿੱਚ ਹੀ ਰੱਖ ਸਕਦੇ ਆਂਗੇ। ਉਮੀਦ ਕਰਦੀ ਤੁਹਾਨੂੰ ਅੱਜ ਵਾਲੀ ਸਾਡੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ, ਆਪਣਾ ਫਾਸਟਲੀ ਆਰਡਰ ਕਰ ਦਿਓ। ਥੋੜੀ ਜਿਹੀ ਅੱਜ ਆਪਾਂ ਜਲਦਬਾਜ਼ੀ ਦੇ ਵਿੱਚ ਵੀਡੀਓ ਬਣਾਈ ਹੈਗੀ। ਜਿੰਨੇ ਕਿ ਚਲੋ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਏ ਹੋਣੇ ਵੀਡੀਓ ਦੇ ਵਿੱਚ। ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਹੁੰਦਾ ਹੈਗਾ ਵੀ ਤੁਹਾਨੂੰ ਚੰਗੀ ਤਰ੍ਹਾਂ ਪ੍ਰਿੰਟ, ਰੰਗ, ਡਿਜ਼ਾਈਨ, ਜੇ ਕੋਈ ਵੀ ਕਲਰ ਦਾ ਫਰਕ ਪੈਂਦਾ ਗਾ ਕੈਮਰੇ ਦੇ ਵਿੱਚ, ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਵੀ ਇਹ ਕਲਰ ਦਾ ਫਰਕ ਪੈ ਰਿਹਾ ਹੈਗਾ, ਵੀ ਇਹ ਕਲਰ ਇਸ ਤਰ੍ਹਾਂ ਦਾ, ਠੀਕ ਹੈ ਜੀ। ਸਾਰੀਆਂ ਭੈਣਾਂ ਨੂੰ ਆਪਣਾ ਜਿਹੜਾ ਸਟੱਫ ਹੈ ਬਹੁਤ ਜ਼ਿਆਦਾ ਪਸੰਦ ਆ ਰਿਹਾ। ਵਰਕ ਵਾਲੇ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਭੈਣਾਂ ਨੇ ਵੀਡੀਓ ਨੂੰ, ਹਨਾ। ਤੇ ਤੁਸੀਂ ਕੋਈ ਵੀ ਆਪਣੀ ਜਿਹੜੇ ਵਰਕ ਵਾਲੇ ਸੂਟਾਂ ਦਾ ਇਹ ਨਹੀਂ ਹੁੰਦਾ ਵੀ ਜਿਹੜਾ ਮੈਂ ਤੁਹਾਨੂੰ ਸਟੱਫ ਦਿਖਾਇਆ ਤੁਸੀਂ ਉਸੇ ਤੇ ਰੈਡੀ ਕਰਵਾਉਣੇ ਨੇ, ਤੁਸੀਂ ਆਪਣੀ ਚੁਆਇਸ ਅਨੁਸਾਰ ਵੀ ਰੈਡੀ ਕਰਵਾ ਸਕਦੇ ਹੋਗੇ। ਕਮੈਂਟ ਬਾਕਸ ਦੇ ਵਿੱਚ ਜਰੂਰ ਕਮੈਂਟ ਕਰ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।